ਸਤਿ ਸ਼੍ਰੀ ਅਕਾਲ ਜੀ, PB32 Nawanshahr ਦੇਖ ਰਹੇ ਹੋ, ਮੈਂ dinesh suri। ਜੁੜ ਜਾਓ ਸਾਥੀਓ, ਫਿਰ ਉਸ ਤੋਂ ਬਾਅਦ ਆਪਾਂ ਗੱਲਬਾਤ ਦਾ ਸਿਲਸਿਲਾ ਅੱਗੇ ਤੋਰਦੇ ਹਾਂ, ਕਿਉਂਕਿ ਕੱਲ ਸ਼ਾਮੀ 6:30 ਵਜੇ ਦੇ ਕਰੀਬ ਇੱਕ ਬਹੁਤ ਵੱਡਾ ਧਮਾਕਾ ਹੁੰਦਾ। ਧਮਾਕਾ ਔੜ ਤੋਂ ਪਿੱਛੇ ਤੋਂ ਸੁਣਾਈ ਦਿੰਦਾ ਹੈ ਔਰ ਮੋਹਰੇ ਅੱਗੇ ਕਾਠਗੜ੍ਹ ਤੱਕ ਵੀ ਧਮਾਕਾ ਜਿਹੜਾ ਆ, ਕਈ ਸਾਡੇ ਵੀਰ ਭੈਣਾਂ ਦਾ ਕਹਿਣਾ ਸੀਗਾ ਕਿ ਅਸੀਂ ਵੀ ਸੁਣਿਆ, ਔਰ ਕਈਆਂ ਨੇ ਤਾਂ ਸਾਡੇ ਨਾਲ ਵੀਡੀਓ ਵੀ ਸਾਂਝੀ ਕੀਤੀ ਕਿ ਕਿਸੇ ਫਾਈਟਰ ਪਲੇਨ ਦੇ ਇਉਂ ਲੱਗ ਰਿਹਾ ਸੀ ਕਿ ਜਿਵੇਂ ਅੱਗ ਲੱਗੀ ਹੁੰਦੀ ਆ ਪਿੱਛੇ। ਤਾਂ ਬਹੁਤ ਸਾਰੀ ਕਨਫਿਊਜ਼ਨ ਸੀ, ਬਹੁਤ ਸਾਰੇ ਪਿੰਡਾਂ ਤੋਂ ਕੱਲ ਸਾਨੂੰ ਕਾਲ ਆਈ, ਤਕਰੀਬਨ 10-11 ਵਜੇ ਤੱਕ ਇਸੇ ਸਿਲਸਿਲੇ ਵਿੱਚ ਲੱਗੇ ਰਹੇ ਕਿ ਰੱਬ ਨਾ ਕਰੇ ਜੇ ਕਿਤੇ ਕ੍ਰੈਸ਼ ਹੋਇਆ ਤਾਂ ਆਪਾਂ ਪਹੁੰਚ ਕਿਵੇਂ ਕਰਨੀ ਹੈ, ਹੈਲਪ ਕਿਵੇਂ ਕਰਨੀ ਹੈ, ਮੌਕੇ ਦੀਆਂ ਤਸਵੀਰਾਂ ਤੁਹਾਡੇ ਤੱਕ ਕਿਵੇਂ ਅੱਪੜਦੀਆਂ ਕਰਨੀਆਂ। ਤਾਂ ਇੱਕ ਵਾਰੀ ਤੁਸੀਂ ਸਾਰੇ ਜਣੇ ਜੁੜ ਜਾਓ, ਫਿਰ ਅਸੀਂ ਜਿਹੜੀ ਸਾਡੇ ਤੱਕ ਇਨਫੋਰਮੇਸ਼ਨ ਪਹੁੰਚੀ ਹੈ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰ ਦਈਏ, ਕਿਉਂਕਿ ਕੱਲ ਰਾਤ ਦੇ 11-12 ਵਜੇ ਤੱਕ ਸਾਨੂੰ ਕਾਲਸ ਆਉਂਦੀਆਂ ਰਹੀਆਂ ਕਿ ਜੀ ਕੋਈ ਕਹਿੰਦਾ ਅਲੀਪੁਰ ਕ੍ਰੈਸ਼ ਹੋਇਆ, ਕੋਈ ਕਹਿੰਦਾ ਜੀ ਕਿ ਚੂੜਪੁਰ ਪਿੰਡ ਵਿੱਚ ਕ੍ਰੈਸ਼ ਹੋਇਆ ਫਾਈਟਰ ਪਲੇਨ, ਕੋਈ ਡੋਗਰਪੁਰ ਦਾ ਨਾਂ ਲੈ ਰਿਹਾ ਸੀ, ਕੋਈ ਗੜ੍ਹਸ਼ੰਕਰ ਏਰੀਆ 'ਚ ਦੱਸ ਰਿਹਾ ਸੀ। ਲੇਕਿਨ ਇਹ ਸੱਚਾਈ ਨਹੀਂ ਹੈ, ਜੋ ਸੱਚਾਈ ਹੈ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਹਾਲਾਂਕਿ ਜਿਹੜੀ ਸੱਚਾਈ ਸਾਡੇ ਕੋਲ ਪਹੁੰਚੀ ਹੈ ਉਹ ਵੀ ਕੱਲ ਦੇ ਜਿਹੜਾ ਵਾਕਿਆ ਉਹਨਾਂ ਕਿੰਨਾ ਰਿਲੇਟ ਕਰਦੀ ਹੈ ਅਸੀਂ ਉਹਦੀ ਕੋਈ ਗਾਰੰਟੀ ਨਹੀਂ ਦਿੰਦੇ, ਕੋਈ ਸਪਸ਼ਟੀਕਰਨ ਨਹੀਂ ਦਿੰਦੇ, ਲੇਕਿਨ ਉਹ ਵੀ ਇੱਕ ਵਜ੍ਹਾ ਹੋ ਸਕਦੀ ਹੈ ਜਿਹੜੀ ਕੱਲ ਸਾਡੇ ਤੱਕ ਗੱਲ ਪਹੁੰਚੀ। ਔਰ ਜਿੱਦਾਂ ਹੀ ਸਾਡੇ ਤੱਕ ਉਹ ਇਨਫੋਰਮੇਸ਼ਨ ਪਹੁੰਚੀ, ਅਸੀਂ ਸੀਨੀਅਰ ਜਿਹੜੇ ਅਧਿਕਾਰੀ ਆ ਉਹਨਾਂ ਤੱਕ ਵੀ ਗੱਲ ਪਹੁੰਚਾ ਦਿੱਤੀ ਸੀ, ਆਪਣੀ ਨੈਤਿਕਤਾ ਸਮਝਦੇ ਹੋਏ, ਆਪਣੀ ਜ਼ਿੰਮੇਵਾਰੀ ਸਮਝਦੇ ਹੋਏ। ਤਾਂ ਸੀਨੀਅਰ ਜਿਹੜੇ ਅਧਿਕਾਰੀ ਸੀ ਉਹਨਾਂ ਤੱਕ ਗੱਲ ਅਸੀਂ ਪਹੁੰਚਾ ਦਿੱਤੀ ਸੀ, ਪ੍ਰਸ਼ਾਸਨ ਤੱਕ ਗੱਲ ਪਹੁੰਚਾ ਦਿੱਤੀ ਸੀ ਕਿ ਸਾਡੇ ਤੱਕ ਇਹ ਇਨਫੋਰਮੇਸ਼ਨ ਪਹੁੰਚੀ ਹੈ। ਲੇਕਿਨ ਫਿਰ ਵੀ ਤੁਹਾਨੂੰ ਪਤਾ ਅੰਟਿਲ ਕੋਈ ਵਰਜਨ ਨਹੀਂ ਆਉਂਦਾ, ਅੰਟਿਲ ਕੋਈ ਕਲੈਰੀਫਿਕੇਸ਼ਨ ਨਹੀਂ ਆਉਂਦੀ, ਅਸੀਂ ਆਪਣੇ ਬਿਹਾਫ ਤੇ ਕੁਝ ਵੀ ਨਹੀਂ ਕਹਿ ਸਕਦੇ। ਤਾਂ ਅਸੀਂ ਤਕਰੀਬਨ ਤਕਰੀਬਨ 12 ਘੰਟੇ ਵੇਟ ਕੀਤੀ ਹੈ ਤੁਹਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰਨ ਨੂੰ, ਤਾਂ ਜੋ ਉਨੀ ਦੇਰ ਵੇਟ ਕੀਤੀ ਜਾਵੇ ਕਿਤੇ ਇੱਦਾਂ ਤਾਂ ਨਹੀਂ ਹੈ ਕਿਤੇ ਕੋਈ ਭਾਣਾ ਵਾਪਰ ਗਿਆ, ਕਿਉਂਕਿ ਕਈ ਲੋਕ ਕੱਲ ਇਹ ਵੀ ਕਿਆਸ ਰਾਈਆਂ ਲਾ ਰਹੇ ਸੀਗੇ, ਕਈਆਂ ਨੇ ਇਹ ਵੀ ਪੁਆਇੰਟ ਰੱਖਿਆ ਕਿ ਹੋ ਸਕਦਾ ਕਿ ਪਲੇਨ ਕ੍ਰੈਸ਼ ਹੋਣ ਤੋਂ ਬਾਅਦ ਦਰਿਆ 'ਚ ਨਾ ਡਿੱਗ ਗਿਆ ਹੋਵੇ। ਤਾਂ ਬਹੁਤ ਸਾਰੇ ਲੋਕਾਂ ਦੇ ਮਨ 'ਚ ਸਵਾਲ ਸੀਗੇ, ਬਹੁਤ ਸਾਰੇ ਪ੍ਰਸ਼ਨ ਸੀ, ਕਿਉਂਕਿ ਤਕਰੀਬਨ 10 ਕਿਲੋਮੀਟਰ ਤੱਕ ਲੋਕਾਂ ਨੇ ਮਹਿਸੂਸ ਕੀਤਾ ਕਿ ਜਿਹੜੇ ਆ ਸ਼ੀਸ਼ੇ ਖੜਕੇ ਆ, ਤਰੇੜਾਂ ਵੀ ਆਈਆਂ ਕਈ ਜਗ੍ਹਾ, ਇੱਕ ਦੋ ਜਗ੍ਹਾ, ਲੇਕਿਨ ਉਹ ਤਸਵੀਰਾਂ ਸਾਹਮਣੇ ਤੱਕ ਨਹੀਂ ਪਹੁੰਚੀਆਂ, ਸੁਣਨ 'ਚ ਹੀ ਆਇਆ। ਔਰ ਬਹੁਤਿਆਂ ਨੇ ਇਹ ਵੀ ਸਵਾਲ ਪੁੱਟ ਅਪ ਕੀਤਾ ਕਿ ਹੋ ਸਕਦਾ ਕਿ ਉਹ ਬੱਦਲ ਫਟਿਆ ਹੋਵੇ, ਬੱਦਲ ਕਿਤੇ ਹਿਮਾਚਲ 'ਚ ਤਾਂ ਨਹੀਂ ਫਟਿਆ, ਪਰ ਸੈਂਟਰ ਏਰੀਆ Nawanshahr ਹੀ ਸੀਗਾ, ਤਾਂ ਨਵੇਂ ਸ਼ਹਿਰ ਦੇ ਆਲੇ ਦੁਆਲੇ 15-20 ਕਿਲੋਮੀਟਰ ਤੱਕ ਆਵਾਜ਼ ਸੁਣਾਈ ਦਿੱਤੀ। ਹੁਣ ਉਹਦਾ ਕੀ ਕਾਰਨ ਹੋ ਸਕਦਾ, ਮਾੜਾ ਜਿਹਾ ਅੱਗੇ ਤੋਰ ਲੱਗਾ ਗਲੀ 'ਚ ਨਾ ਪਈ, ਉਹਦਾ ਕਾਰਨ ਕੀ ਹੋ ਸਕਦਾ? ਸਾਡੇ ਤੱਕ ਇੱਕ ਸੱਜਣ ਨੇ ਗੱਲ ਪਹੁੰਚਾਈ ਫਿਲੌਰ ਤੋਂ, ਜਿਹੜੇ ਇਸ ਮਹਿਕਮੇ 'ਚ ਕੰਮ ਕਰ ਚੁੱਕੇ ਆ, ਮੈਂ ਉਹਨਾਂ ਦਾ ਨਾਮ ਨਹੀਂ ਦੱਸ ਸਕਦਾ, ਤਾਂ ਉਹਨਾਂ ਨੇ ਗੱਲ ਦੱਸੀ ਆ ਕਿ ਇਹ ਇੰਜਨ ਕਲੀਨਿੰਗ ਪ੍ਰੋਸੈਸ ਹੋ ਸਕਦਾ, ਕਿਉਂਕਿ ਜਿਹੜਾ ਜੈਟ ਫਾਈਟਰ ਹੁੰਦਾ ਉਹਦਾ ਇੰਜਨ ਕਲੀਨਿੰਗ ਪ੍ਰੋਸੈਸ ਧਰਤੀ ਤੇ ਨਹੀਂ ਹੁੰਦਾ। ਇਹ ਗੱਲ ਜਰਾ ਧਿਆਨ ਨਾਲ ਸੁਣ ਲਓ, ਜਿਨ੍ਹਾਂ ਦੇ ਮਨ ਵਿੱਚ ਸਵਾਲ ਆ ਉਹਨਾਂ ਨੂੰ ਦੱਸ ਦਈਏ ਕਿ ਜਿਹੜਾ ਜੈਟ ਫਾਈਟਰ ਪਲੇਨ ਹੁੰਦਾ ਉਹਦਾ ਇੰਜਨ ਕਲੀਨਿੰਗ ਪ੍ਰੋਸੈਸ ਧਰਤੀ ਤੇ ਨਹੀਂ ਹੁੰਦਾ। ਉਹਦੇ ਲਈ ਉਹਨਾਂ ਨੂੰ ਟੇਕ ਆਫ ਕਰਨਾ ਪੈਂਦਾ, ਅਸਮਾਨ 'ਚ ਜਾਣਾ ਪੈਂਦਾ, ਕੈਮੀਕਲ ਜਿਹੜਾ ਇੰਜਨ 'ਚ ਪੈਂਦਾ ਔਰ ਕੈਮੀਕਲ ਨੂੰ ਪੂਰਾ ਜਲਾ ਕੇ ਹੀ ਜਿਹੜਾ ਇਹ ਬਾਹਰ ਕੱਢਦਾ ਜਹਾਜ਼, ਤਾਂ ਇਸ ਕਰਕੇ ਅੱਗ ਨਜ਼ਰ ਆਉਂਦੀ ਹੈ ਪਿੱਛੇ, ਪਰ ਅੱਗ ਲੱਗੀ ਨਹੀਂ ਹੁੰਦੀ, ਕਿਉਂਕਿ ਤੁਸੀਂ ਕਈ ਵਾਰੀ ਦੇਖਦੇ ਹੋਣੇ ਕਿ ਅਸਮਾਨ ਵਿੱਚ ਕੋਈ ਜਹਾਜ਼ ਜਾਂਦਾ, ਲੀਕ ਖਿੱਚਦੀ ਜਾਂਦੀ ਹੈ। ਤਾਂ ਉਹ ਕਹਿੰਦੇ ਕਿ ਜੈਟ ਪਲੇਨ ਹੁੰਦੇ, ਜੈਟ ਫਾਈਟਰ ਪਲੇਨ ਨਹੀਂ ਹੁੰਦੇ, ਤਾਂ ਉਹ ਪੂਰਾ ਕੈਮੀਕਲ ਨੂੰ ਨਹੀਂ ਜਲਾਉਂਦਾ। ਲੇਕਿਨ ਜਿਹੜਾ ਜੈਟ ਫਾਈਟਰ ਪਲੇਨ ਹੁੰਦਾ ਇਹ ਕੈਮੀਕਲ ਨੂੰ ਪੂਰਾ ਜਲਾ ਦਿੰਦਾ ਔਰ ਇੱਕ ਹਾਈਟ ਤੇ ਹੁੰਦਾ, ਉਹਦੇ ਨਾਲ ਪੋਲਿਊਸ਼ਨ ਵੀ ਨਹੀਂ ਹੁੰਦੀ। ਪਰ ਕਿਉਂਕਿ ਜਿਵੇਂ ਇਹਦੀ ਸਪੀਡ, ਹੁਣ ਸਵਾਲ ਇਹ ਵੀ ਉੱਠਦਾ ਆ ਕਿ ਯਾਰ ਜੇ ਮੰਨ ਲਓ ਉਹਨਾਂ ਨੇ ਕਲੀਨਿੰਗ ਕਿਤੇ ਫਿਲੌਰ ਦੇ ਕੋਲ ਕੀਤੀ ਹੈ ਤਾਂ ਖੜਾਕਾ ਕਾਠਗੜ੍ਹ ਤੱਕ ਕਿਉਂ ਸੁਣਿਆ? ਤਾਂ ਉਹਦੇ ਪਿੱਛੇ ਕਾਰਨ ਇਹ ਹੈ, ਲੌਜਿਕ ਇਹ ਦੱਸਿਆ ਜਾਂਦਾ ਕਿ 2500 ਕਿਲੋਮੀਟਰ ਪ੍ਰਤੀ ਘੰਟੇ ਪਰ ਆਰ ਦੀ ਸਪੀਡ ਹੁੰਦੀ ਹੈ ਜੈਟ ਫਾਈਟਰ ਪਲੇਨ ਦੀ, ਕਈ ਤਾਂ ਕਹਿੰਦੇ 3000 ਤੱਕ ਚਲੇ ਜਾਂਦੀ ਹੈ। ਤਾਂ ਹੁਣ ਮੰਨ ਲਓ ਔੜ ਤੋਂ ਪਿੱਛੇ ਉਹਨਾਂ ਨੇ ਕਲੀਨ ਕੀਤਾ ਤਾਂ ਸਪੀਡ ਹੀ ਇੰਨੀ ਆ ਜੈਟ ਫਾਈਟਰ ਪਲੇਨ ਦੀ 2500 ਕਿਲੋਮੀਟਰ ਪਰ ਆਰ, ਤਾਂ ਉਹ ਬੇਸ਼ੱਕ 10-15 ਮਿੰਟ ਜਾਂ 10-15 ਸੈਕਿੰਡ ਜਾਂ 25-30 ਸੈਕਿੰਡ ਵੀ ਕਲੀਨਿੰਗ ਚੱਲਦੀ ਹੋਊਗੀ, ਆਪਾਂ ਨੂੰ ਪੂਰੀ ਡਿਟੇਲ 'ਚ ਨਹੀਂ ਪਤਾ, ਤਾਂ ਉਨੀ ਦੇਰ 'ਚੋਂ ਕਾਫੀ ਸਫ਼ਰ ਜਿਹੜਾ ਕਵਰ ਕਰ ਜਾਂਦੇ ਆ। ਮੰਨ ਲਓ ਔੜ ਤੋਂ ਪਿੱਛੋਂ ਕਲੀਨਿੰਗ ਸ਼ੁਰੂ ਹੋਈ ਆ ਤੇ ਉਹ ਕਲੀਨਿੰਗ ਪ੍ਰੋਸੈਸ ਜਦ ਤੱਕ ਪੂਰਾ ਮੁਕੰਮਲ ਹੋਣਾ ਉਹ ਕਾਠਗੜ੍ਹ ਤੋਂ ਕ੍ਰਾਸ ਕਰ ਜਾਣਾ। ਤਾਂ ਇਸ ਕਰਕੇ ਜਿਵੇਂ ਮੰਨ ਲਓ ਬੁਲਟ ਦੇ ਪਟਾਕੇ ਹੁੰਦੇ ਆ, ਉਹ ਕੜਕੜ ਕੜ ਦੀ ਆਵਾਜ਼ ਆਉਂਦੀ ਆ ਤੇ ਜਦੋਂ ਤੋਂ ਚੱਲੀ ਜਾਂਦੀ ਆਈ ਜਾਂਦੀ ਆ, ਇਦਾਂ ਹੀ ਇਹ ਕਲੀਨਿੰਗ ਪ੍ਰੋਸੈਸ ਆ। ਇਹ ਅੰਦਾਜ਼ੇ ਲਗਾਏ ਜਾ ਰਹੇ ਕਿ ਕਲੀਨਿੰਗ ਪ੍ਰੋਸੈਸ ਹੀ ਹੋ ਸਕਦਾ। ਅਸੀਂ ਇਸ ਗੱਲ ਦੀ 100% ਸ਼ੋਰਿਟੀ ਨਹੀਂ ਦਿੰਦੇ, ਪਰ ਜਿਹੜੀ ਸਾਡੇ ਤੱਕ ਗੱਲ ਪਹੁੰਚੀ ਹੈ ਅਸੀਂ ਉਹਦੇ ਆਧਾਰ ਤੇ ਗੱਲ ਕਰ ਰਹੇ ਹਾਂ ਕਿ ਹੋ ਸਕਦਾ ਔੜ ਤੋਂ ਪਿੱਛੇ ਇੰਜਨ ਕਲੀਨਿੰਗ ਪ੍ਰੋਸੈਸ ਚੱਲਿਆ ਹੋਵੇ, ਔਰ ਕਿਉਂਕਿ 2500 ਕਿਲੋਮੀਟਰ ਤੱਕ ਦੀ ਸਪੀਡ ਹੋ ਜਾਂਦੀ ਹੈ ਤਾਂ ਇਸ ਕਰਕੇ ਕਾਠਗੜ੍ਹ ਤੱਕ ਆਵਾਜ਼ ਸੁਣਾਈ ਦਿੱਤੀ। ਲੇਕਿਨ ਉਹਦਾ ਇੱਕ ਪੈਰਾਮੀਟਰ ਹੁੰਦਾ, ਇੱਕ ਹਾਈਟ ਉਨੀ ਹੋਣੀ ਚਾਹੀਦੀ ਹੈ, ਤੇ ਉਹਦੇ ਕਰਕੇ ਜਿਹੜਾ ਇਹ ਖੜਾਕੇ ਦੀ ਇੰਨੀ ਆਵਾਜ਼ ਆਈ। ਅੱਜ ਮੈਂ ਇੱਕ ਦੁਕਾਨਦਾਰ ਵੀਰ ਨੂੰ ਵੀ ਮਿਲਿਆ, ਉਹਨਾਂ ਨੇ ਕਿਹਾ ਕਿ ਇਹ ਜਦੋਂ ਕਹਿੰਦੇ ਅਸੀਂ ਛੋਟੇ ਹੁੰਦੇ ਸੀਗੇ ਪ੍ਰੋਸੈਸ ਚੱਲਦੇ ਹੁੰਦੇ ਸੀਗੇ, ਪਰ ਹੁਣ ਅਸੀਂ ਕਹਿੰਦੇ ਕਾਫੀ ਸਮੇਂ ਬਾਅਦ ਜਿਹੜਾ ਸੁਣਿਆ, ਕਹਿੰਦੇ ਅਸੀਂ ਅਵੇਅਰ ਆ। ਇੱਕ ਦੁਕਾਨਦਾਰ ਨੂੰ ਨਵੇਂ ਸ਼ਹਿਰ ਤੇ ਮੈਂ ਮਿਲਿਆ, ਉਹਨਾਂ ਨੇ ਦੱਸਿਆ, ਕਹਿੰਦੇ ਅਸੀਂ ਜਦ ਛੋਟੇ ਸੀਗੇ ਉਦੋਂ ਇਦਾਂ ਦੇ ਐਕਸਪੈਰੀਮੈਂਟ ਬੜੀ ਵਾਰ ਅਸੀਂ ਹੁੰਦੇ ਦੇਖੇ ਆ, ਲੇਕਿਨ ਉਹ ਕਹਿੰਦੇ ਕਾਫੀ ਸਮੇਂ ਬਾਅਦ ਇਦਾਂ ਦੀ ਕੋਈ ਗੱਲ ਸਾਹਮਣੇ ਆਈ ਆ। ਤੁਸੀਂ ਕਮੈਂਟ ਕਰਦੇ ਰਹੋ ਜੀ, ਨਾਲ ਦੀ ਨਾਲ ਜਿਹੜੇ ਤੁਹਾਡੇ ਕਮੈਂਟ ਹੈ ਉਹਨਾਂ ਦੇ ਜਵਾਬ ਵੀ ਅਸੀਂ ਦੇਣਾ ਚਾਹਾਂਗੇ। ਤਾਂ ਇਹ ਕੱਲ ਧਮਾਕਾ ਜਿਹੜਾ ਐਡਾ ਵੱਡਾ ਹੋਇਆ ਸੀ ਉਹਦੇ ਬਾਰੇ ਇਹੀ ਗੱਲ ਹੁਣ ਸਾਹਮਣੇ ਆ ਰਹੀ ਹੈ। ਕੋਈ ਖਤਰੇ ਦੀ ਗੱਲ ਨਹੀਂ ਆ, ਕੋਈ ਖਤਰੇ ਦੀ ਘੰਟੀ ਨਹੀਂ ਸੀਗੀ, ਕੋਈ ਰੱਬ ਵੱਲੋਂ ਕਰੋਪੀ ਨਹੀਂ ਸੀਗੀ, ਜਾਂ ਕਿਤੇ ਕੋਈ ਭੁਚਾਲ ਨਹੀਂ ਆਇਆ, ਜਾਂ ਕਹਿ ਲਈਏ ਕੋਈ ਯੁੱਧ ਨਹੀਂ ਲੱਗਿਆ। ਇਹ ਇੰਜਨ ਕਲੀਨਿੰਗ ਪ੍ਰੋਸੈਸ ਹੋ ਸਕਦਾ ਜਿਹੜੀ ਗੱਲ ਆਖੀ ਗਈ ਹੈ। ਔਰ ਜਿਹੜੇ ਇਹ ਜਹਾਜ਼ ਹੈ ਕੈਮੀਕਲ ਨੂੰ ਪੂਰਾ ਜਲਾ ਕੇ ਬਾਹਰ ਕੱਢਦੇ, ਜਿਹਦੇ ਕਰਕੇ ਕਈ ਜਗ੍ਹਾ ਤਸਵੀਰਾਂ ਇਹੋ ਜਿਹੀਆਂ ਵੀ ਦੇਖੀਆਂ ਗਈਆਂ, ਲੋਕਾਂ ਨੇ ਸਾਡੇ ਤੱਕ ਵੀ ਤਸਵੀਰਾਂ ਪਹੁੰਚਾਈਆਂ ਜਿਨ੍ਹਾਂ ਵਿੱਚ ਐ ਲੱਗਦਾ ਕਿ ਫਾਈਟਰ ਪਲੇਨ ਦੇ ਪਿੱਛੇ ਪਿਛਲੀ ਸਾਈਡ ਤੇ ਅੱਗ ਲੱਗੀ ਹੋਈ ਹੈ। ਤਾਂ ਲੋਕੀ ਵਰਿਡ ਹੋ ਜਾਂਦੇ ਆ ਇਹ ਸੋਚ ਕੇ ਕਿ ਪਾਇਲਟ ਨੂੰ ਇਜੈਕਟ ਕਰ ਲਿਆ ਹੋਵੇਗਾ ਕਿ ਨਹੀਂ, ਕਿ ਪਾਇਲਟ ਸੇਫਲੀ ਪੈਰਾਸ਼ੂਟ ਰਾਹੀਂ ਬਾਹਰ ਨਿਕਲ ਗਿਆ ਹੋਵੇਗਾ ਕਿ ਨਹੀਂ, ਪਲੇਨ ਦਾ ਕੀ ਬਣਿਆ ਹੋਵੇਗਾ। ਪਲਵਿੰਦਰ ਬਨਵੈਜ ਜੀ ਕਹਿੰਦੇ ਤੇ ਜੈਟ super sonic sound ਹੁੰਦੀ ਹੈ ਜੀ ਇਹ। ਔਰ ਹਾਂ, ਇੱਕ ਸਵਾਲ ਇਹ ਵੀ ਉੱਠਦਾ ਆ ਕਿ ਜੇ ਇੰਨੀ sound ਆਉਂਦੀ ਆ ਤਾਂ ਜਿਹੜੇ ਪਾਇਲਟ ਪਲੇਨ ਦੇ ਅੰਦਰ ਹੁੰਦੇ ਆ ਕਿ ਉਹਨਾਂ ਨੂੰ ਸੁਣਾਈ ਨਹੀਂ ਦਿੰਦੀ? ਤਾਂ ਉਹਦੇ ਲਈ ਦੱਸਿਆ ਜਾਂਦਾ ਕਿ ਏਅਰ ਟਾਈਟ ਹੁੰਦੇ ਆ ਇਹ ਜਿਹੜੇ ਪਲੇਨ ਆ, ਉਹਦੇ ਅੰਦਰ sound ਨਹੀਂ ਜਾਂਦੀ, ਕਿਉਂਕਿ ਇਹ ਦੇਖੋ ਵਾਰ ਵਿੱਚ ਯੂਜ਼ ਹੁੰਦੇ ਆ ਪਲੇਨ, ਫਿਰ ਤਾਂ ਉਹਨਾਂ ਨੂੰ ਦਿੱਕਤ ਹੀ ਰਹੂਗੀ। ਤਾਂ ਏਅਰ ਟਾਈਟ ਪੂਰਾ ਕਾਕਪਿਟ ਹੁੰਦਾ, ਕਾਕਪਿਟ ਵਿੱਚ ਬਿਲਕੁਲ sound ਨਹੀਂ ਜਾਂਦੀ। ਪਰ ਹਾਂ, ਆਪਣੇ Nawanshahr ਦੇ ਆਲੇ ਦੁਆਲੇ 15-20 ਕਿਲੋਮੀਟਰ ਤੱਕ, ਚਾਹੇ ਬਲਾਚੌਰ ਵਾਲੀ ਸਾਈਡ ਗੱਲ ਕਰ ਲਈਏ, ਚਾਹੇ ਔੜ ਵਾਲੀ ਸਾਈਡ ਗੱਲ ਕਰ ਲਈਏ, ਬਹੁਤ ਸਾਰੇ ਭੈਣਾਂ ਭਰਾਵਾਂ ਨੇ, ਬੰਗਿਆਂ ਵਾਲੀ ਸਾਈਡ ਵੀ ਮੈਨੂੰ ਕਾਲਸ ਆਉਂਦੀਆਂ ਰਹੀਆਂ, ਬਹੁਤ ਸਾਰੇ ਭੈਣਾਂ ਭਰਾਵਾਂ ਨੇ ਮਹਿਸੂਸ ਕੀਤਾ ਕਿ ਜਿਹੜੇ ਸ਼ੀਸ਼ੇ ਆ ਇੱਕ ਵਾਰੀ ਪੂਰੇ ਖੜਕੇ ਔਰ ਲੋਕੀ ਡਰ ਕੇ ਘਰਾਂ ਚੋਂ ਬਾਹਰ ਆ ਗਏ ਕਿ ਹੋਇਆ ਕੀ ਆ। ਔਰ ਹਰ ਜਗ੍ਹਾ ਬਹੁਤਿਆਂ ਦੇ ਮਨ 'ਚ ਇਹੀ ਸਵਾਲ ਆਇਆ ਕਿ ਸ਼ਾਇਦ ਕਿਸੇ ਰਾਹ ਜਾਂਦੀ ਗੱਡੀ ਦਾ ਟਾਇਰ ਪਾਟ ਗਿਆ ਹੋਵੇ, ਪਰ ਟਾਇਰ ਨਹੀਂ ਪਾਟਾ। ਆਪਾਂ ਇੱਧਰਲੇ ਟਰੈਕ 'ਚ ਰੱਖੋ ਨਾ, ਕਿੱਧਰ ਤੁਸੀਂ ਜਾਈ ਜਾਂਦੇ ਆ, ਆਪਣਾ ਪਟਾਕਾ ਨਾ ਵਜਾ ਦਈਓ। ਤਾਂ ਇਸ ਕਰਕੇ ਜਿਹੜੀ ਜਿਹੜੀ ਇਨਫੋਰਮੇਸ਼ਨ ਸਾਡੇ ਤੱਕ ਪਹੁੰਚੀ ਹੈ, ਮੈਂ ਤੁਹਾਡੇ ਤੱਕ ਸ਼ੇਅਰ ਕਰਨੀ ਵਾਜਬ ਸਮਝੀ, ਕਿਉਂਕਿ ਹਾਲੇ ਤੱਕ ਸਾਨੂੰ ਕਾਲਸ ਆ ਰਹੀਆਂ। ਕੱਲ ਤਾਂ ਕੈਨੇਡਾ ਤੋਂ ਵੀ ਕਾਲ ਆਈ, ਇੱਕ ਵੀਰ ਸਾਡੇ ਭਰਾ, ਉਹਨਾਂ ਨੇ ਕੈਨੇਡਾ ਤੋਂ ਵੀ ਕਾਲ ਕੀਤੀ। ਉਹ ਕਹਿੰਦੇ ਕਿ ਕੈਨੇਡਾ ਵਿੱਚ ਗ੍ਰਹਿਣ ਲੱਗਣ ਵਾਲਾ, ਕਿਤੇ ਉਹ ਗ੍ਰਹਿਣ ਕੈਨੇਡਾ ਤੋਂ ਪਹਿਲਾਂ ਪੰਜਾਬ 'ਚ ਤਾਂ ਨਹੀਂ ਪਹੁੰਚ ਗਿਆ। ਪਰ ਜਦੋਂ ਅਸੀਂ ਹੁਸ਼ਿਆਰਪੁਰ ਗੱਲ ਕੀਤੀ, ਲੁਧਿਆਣੇ ਗੱਲ ਕੀਤੀ, ਚੰਡੀਗੜ੍ਹ ਗੱਲ ਕੀਤੀ ਕੋਈ ਸਾਡੇ ਪੱਤਰਕਾਰ ਵੀਰਾਂ ਨਾਲ, ਤਾਂ ਉਹਨਾਂ ਨੇ ਕਿਹਾ ਕਿ ਸਾਡੇ ਇੱਧਰ ਕੋਈ ਇੱਦਾਂ ਦੀ sound ਨਹੀਂ ਆਈ। ਜੇ ਆਈ ਹੁੰਦੀ ਫਿਰ ਤਾਂ ਬੰਦਾ ਕਹਿੰਦਾ ਕਿ ਨਾ ਵੀ ਵੱਡੇ ਪੱਧਰ ਤੇ ਪਤਾ ਨਹੀਂ ਕੀ ਹੋ ਗਿਆ, ਕੋਈ ਸਮਝ ਨਹੀਂ ਆ ਰਿਹਾ। ਲੇਕਿਨ ਜਦੋਂ ਅਸੀਂ ਪੂਰਾ ਤਫਤੀਸ਼ ਕੀਤੀ, ਪੂਰੀ ਪੁੱਛਗਿੱਛ ਕੀਤੀ, ਪੂਰੀ ਜਾਣਕਾਰੀ ਹਾਸਲ ਕੀਤੀ, ਤਾਂ Nawanshahr ਸੈਂਟਰ ਪੁਆਇੰਟ ਸੀ, ਉਹਦੇ ਆਲੇ ਦੁਆਲੇ, ਹਾਂ ਇੱਧਰ ਮੋੜ ਲਓ, ਉਹਦੇ ਆਲੇ ਦੁਆਲੇ 15-20 ਕਿਲੋਮੀਟਰ ਦੇ ਰੇਡੀਅਸ ਵਿੱਚ ਆਵਾਜ਼ ਜਿਹੜੀ ਆ ਸੁਣਾਈ ਦਿੱਤੀ ਆ। ਕੁਝ ਸਾਡੇ ਸੀਨੀਅਰ ਪੱਤਰਕਾਰ ਤਾਂ ਕੱਲ੍ਹ ਦਿੱਲੀ ਗਏ ਹੋਏ ਸੀਗੇ, ਚੰਡੀਗੜ੍ਹ ਸੀ, ਤਾਂ ਆਪਾਂ ਉਹਨਾਂ ਨੇ ਪੁੱਛਿਆ, ਉਹ ਕਹਿੰਦੇ ਨਾ ਚੰਡੀਗੜ੍ਹ ਇੱਦਾਂ ਦੀ ਕੋਈ ਆਵਾਜ਼ ਸੁਣਾਈ ਦਿੱਤੀ, ਨਾ ਦਿੱਲੀ ਇੱਦਾਂ ਦੀ ਕੋਈ ਆਵਾਜ਼ ਸੁਣਾਈ ਦਿੱਤੀ। ਤੇ ਇਹ Nawanshahr ਸੈਂਟਰ ਸੀਗਾ। ਔਰ ਅੱਜ ਮੇਰੇ ਇੱਕ ਫਰੈਂਡ ਨੇ ਚੱਕਦਾਨੇ ਤੋਂ, ਉਹਨੇ ਮੈਨੂੰ ਵੀਡੀਓ ਭੇਜੀ, ਉਹ ਕਹਿੰਦੇ ਕਿ ਏਅਰ ਫੀਡਿੰਗ ਹੋ ਰਹੀ ਹੈ, ਤਾਂ 4-5 ਜਹਾਜ਼ ਜਿਹੜੇ ਆ ਉਹ ਘੁੰਮ ਰਹੇ ਸੀਗੇ ਅਸਮਾਨ ਵਿੱਚ। ਤਾਂ ਅਸੀਂ ਇੱਥੇ ਕੋਈ ਟਿੱਪਣੀ ਨਹੀਂ ਕਰ ਸਕਦੇ, ਲੇਕਿਨ ਖਤਰਾ ਕੋਈ ਨਹੀਂ ਹੈ, ਤਾਂ ਤੁਸੀਂ ਨਿਸ਼ਚਿੰਤ ਹੋ ਜਾਓ, ਕੋਈ ਖਤਰੇ ਵਾਲੀ ਗੱਲ ਨਹੀਂ ਹੈ। ਔਰ ਪੁਲਿਸ ਨੇ ਵੀ ਕੱਲ, ਪੁਲਿਸ ਪੂਰੀ ਹਰਕਤ ਸੀ, ਪੁਲਿਸ ਨੇ ਪੂਰੀ ਤਫਤੀਸ਼ ਕੀਤੀ, ਡੂੰਘਾਈ ਤੇ ਤਫਤੀਸ਼ ਕੀਤੀ, ਲੇਕਿਨ ਐਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਕਿ ਕਿਤੇ ਕੋਈ ਕ੍ਰੈਸ਼ ਹੋਇਆ ਜਾਂ ਕੋਈ ਪਲੇਨ ਨੂੰ ਅੱਗ ਲੱਗੀ ਆ, ਕਿਉਂਕਿ ਲੋਕਾਂ ਦੇ ਮਨਾਂ ਵਿੱਚ ਇੱਕ ਡਰ ਬਹਿ ਜਾਂਦਾ ਕਿ ਯਾਰ ਕਿਤੇ ਕੋਈ ਨੁਕਸਾਨ ਤਾਂ ਨਹੀਂ ਹੋ ਗਿਆ, ਕਿਤੇ ਕੋਈ ਡੈਮੇਜ ਤਾਂ ਨਹੀਂ ਹੋ ਗਿਆ। ਜੇ ਪਲੇਨ ਇਸ ਤਰੀਕੇ ਉਹਨੂੰ ਅੱਗ ਲੱਗੀ ਆ, ਉਹਨੇ ਫਾਇਰ ਨੂੰ ਕੈਚ ਕੀਤਾ, ਤਾਂ ਕੀ ਪਾਇਲਟ ਜਿਹੜਾ ਉਹ ਸੇਫਲੀ ਇਜੈਕਟਡ ਹੋ ਗਿਆ ਕਿ ਨਹੀਂ? ਤਾਂ ਬਹੁਤ ਸਾਰੇ ਸਵਾਲ ਸੀ, ਲੇਕਿਨ ਜਿੰਨੀ ਇਨਫੋਰਮੇਸ਼ਨ ਤੁਹਾਡੇ ਤੱਕ ਅਸੀਂ ਪਹੁੰਚਾਈ ਹੈ, ਸਾਡੇ ਤੱਕ ਵੀ ਪਹੁੰਚੀ ਹੈ। ਸਾਨੂੰ ਕਿਸੇ ਸਾਬਕਾ ਜਿਹੜੇ ਇਸ ਫੀਲਡ ਵਿੱਚ ਸੀਗੇ ਉਹਨਾਂ ਨੇ ਦੱਸੀ ਹੈ, ਜਾਣਕਾਰੀ ਦਿੱਤੀ ਹੈ। ਮੈਂ ਉਹਨਾਂ ਦੀ ਡਿਟੇਲ ਸਾਂਝੀ ਨਹੀਂ ਕਰ ਸਕਦਾ, ਨਾ ਉਹਨਾਂ ਦੀ ਡੈਜ਼ਿਗਨੇਸ਼ਨ ਦੱਸ ਸਕਦਾ। ਉਹਨਾਂ ਨੇ ਕਿਹਾ ਕਿ ਤੁਸੀਂ ਜ਼ਰੂਰ ਲੋਕਾਂ ਤੱਕ ਇਨਫੋਰਮੇਸ਼ਨ ਪਹੁੰਚਾਓ ਕਿ ਖਤਰੇ ਦੀ ਕੋਈ ਗੱਲ ਨਹੀਂ ਹੈ, ਇਹ ਹੋ ਸਕਦਾ ਕਿ ਇੰਜਨ ਕਲੀਨਿੰਗ ਪ੍ਰੋਸੈਸ ਜਿਹੜਾ ਕੱਲ ਹੋਇਆ ਹੋਵੇ। ਉਮੀਦ ਕਰਦੇ ਹਾਂ ਜੀ ਤੁਸੀਂ ਜਿਹੜੀ ਸਾਰੀ ਜਾਣਕਾਰੀ ਤੁਹਾਡੇ ਤੱਕ ਅਸੀਂ ਪਹੁੰਚਾਈ ਹੈ ਉਹ ਤੁਹਾਨੂੰ ਵਾਜਬ ਲੱਗੀ ਹੋਵੇਗੀ, ਤੁਹਾਨੂੰ ਜਾਇਜ਼ ਲੱਗੀ ਹੋਵੇਗੀ। ਹਾਂਜੀ, ਇਹ ਜਿਹੜਾ ਕਮੈਂਟ ਆ ਰਿਹਾ ਦੱਸਦਾ ਇੱਕ ਰੈਨੋਵੇਸ਼ਨ ਦਾ ਪਾਰਟ ਹੁੰਦਾ ਜੀ ਇਹ, ਕਿਉਂਕਿ ਇੰਡੀਅਨ ਏਅਰ ਫੋਰਸ ਕੋ 1900 ਦੱਸਿਆ ਜਾ ਰਿਹਾ ਕਿ ਜੋ ਸਾਡੇ ਤੱਕ ਗੱਲ ਪਹੁੰਚੀ ਕਿ 65, 66, 67 ਦੇ ਵੀ ਇਦਾਂ ਦੇ ਰਸ਼ੀਅਨ ਕੁਝ ਪਲੇਨਸ ਹੈਗੇ ਆ, ਤਾਂ ਜਿਹੜੇ ਪਲੇਨ ਪੁਰਾਣੇ ਹੁੰਦੇ ਉਹਨਾਂ ਦਾ ਇੰਜਨ ਕਲੀਨਿੰਗ ਪ੍ਰੋਸੈਸ ਹੁੰਦਾ, ਤਾਂ ਬਚਾਅ ਹੋ ਗਿਆ ਕਹਿੰਦੇ ਪਬਲਿਕ ਦਾ। ਬਚਾਅ ਵਾਲੀ ਗੱਲ ਤਾਂ ਇਹ 'ਚ ਕੋਈ ਨਹੀਂ ਜੀ, ਉਹ ਕਾਫੀ ਹਾਈਟ ਤੇ ਹੁੰਦਾ ਜੀ ਅਸਮਾਨ ਵਿੱਚ, ਪਰ ਉਹਦੀ ਆਵਾਜ਼ ਦੇਖੋ ਕਿੰਨੀ ਜ਼ਿਆਦਾ ਨਾ, ਹੈਰਾਨ ਕਰਨ ਵਾਲੀ ਗੱਲ ਹੈ ਕਿ ਆਵਾਜ਼ ਕਿੰਨੀ ਜ਼ਿਆਦਾ। ਤਾਂ ਆਪਾਂ ਯੂਕਰੇਨ ਵੱਲ ਧਿਆਨ ਮਾਰੀਏ ਹੈ ਬਈ, ਯੂਕਰੇਨ ਵੱਲ, ਉਹਨਾਂ ਦੇਸ਼ਾਂ ਵੱਲ ਧਿਆਨ ਮਾਰੀਏ ਜਿੱਧਰ ਜੰਗਾਂ ਚੱਲਦੀਆਂ, ਤਾਂ ਕੀ ਹਾਲਾਤ ਹੋਣਗੇ।
ਜੀ।
ਇਹ ਤਾਂ ਇੱਕ ਇੰਜਨ ਕਲੀਨਿੰਗ ਪ੍ਰੋਸੈਸ ਕਹਿੰਦੇ ਹੋਇਆ, ਜਾਂ ਚਲੋ ਕੋਈ ਐਕਸਪੈਰੀਮੈਂਟ ਹੋਇਆ ਹੋਊਗਾ, ਅਸੀਂ ਪੂਰੀ ਡਿਟੇਲ ਤਾਂ ਨਹੀਂ ਪਤਾ, ਇੱਕ ਕਿਆਸ ਰਾਈਆਂ ਹੀ ਆ, ਇਹ ਵੀ ਇੱਕ ਅੰਦਾਜ਼ਾ ਲਗਾਇਆ ਜਾ ਰਿਹਾ। ਪਰ ਜਿਹਨਾਂ ਦੇਸ਼ਾਂ 'ਚ ਇਦਾਂ ਯੁੱਧ ਹੁੰਦੇ ਆ ਤਾਂ ਹਾਲਾਤ ਕੀ ਬਣਦੇ ਆ, ਤੁਸੀਂ ਇਹ ਹਿਸਾਬ ਲਾਓ। ਤਾਂ ਉਹਨਾਂ ਲਈ ਦੁਆ ਕਰੋ ਯੂਕਰੇਨ ਵਾਲਿਆਂ ਲਈ, ਰਸ਼ੀਆ ਦੇ ਵੀ ਚਲੋ ਫੌਜੀ ਉਧਰ ਗਏ ਹੋਏ ਆ, ਦੁਆ ਕਰੋ ਕਿ ਸਾਰੇ ਠੀਕ ਠਾਕ ਰਹਿਣ, ਦੇਸ਼ਾਂ ਵਿੱਚ ਯੁੱਧ ਨਾ ਲੱਗੇ ਕਦੀ ਵੀ, ਕਿਉਂਕਿ ਆਹ ਹਾਲਾਤ ਬਣ ਜਾਂਦੇ ਆ, ਦਿਲ ਦਹਿਲ ਜਾਂਦੇ ਆ, ਦਿਲ ਦਹਿਲਿਆ ਕੱਲ ਸਾਰਿਆਂ ਦਾ ਇੱਕ ਵਾਰੀ, ਪਰ ਖਤਰੇ ਵਾਲੀ ਗੱਲ ਕੋਈ ਵੀ ਨਹੀਂ ਆ। ਠੀਕ ਹੈ ਜੀ, ਬਣੇ ਰਹਿਣਾ pb32 Nawanshahr ਨਾਲ। ਛੋਟੇ ਵੀਰ dinesh suri ਨੂੰ ਦਿਓ ਇਜਾਜ਼ਤ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।